ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਜਦੋਂ ਦੀ ਉਹਨਾਂ ਨੇ ਟੈਰਿਫ ਵਾਰ ਸ਼ੁਰੂ ਕੀਤੀ ਆ, ਉਦੋਂ ਦੇ ਹੋਰ ਵੀ ਚਰਚਾ ਦੇ ਵਿੱਚ ਆ ਗਏ ਨੇ। ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਉਣ ਦੀ ਚੇਤਾਵਨੀ ਦਿੱਤੀ ਗਈ, ਕਈ ਮੁਲਕਾਂ ਦੇ ਉੱਤੇ ਟੈਰਿਫ 3 ਮਹੀਨਿਆਂ ਲਈ ਟਾਲ ਦਿੱਤਾ ਗਿਆ ਤੇ ਹੁਣ ਉਹ 3 ਮਹੀਨੇ ਵੀ ਪੂਰੇ ਹੁੰਦੇ ਨਜ਼ਰ ਆ ਰਹੇ ਨੇ। ਤਾਂ ਹੁਣ Trump ਨੇ ਇੱਕ ਹੋਰ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਯੂਰਪੀਅਨ ਦੇਸ਼ ਨੇ, ਉਹਨਾਂ ਦੇ ਉੱਤੇ ਵੀ 50% ਟੈਕਸ ਲਾਵਾਂਗੇ। ਕਾਰਨ ਇਹ ਹੈ, ਕਹਿੰਦੇ ਜਿਹੜੇ ਪ੍ਰੋਡਕਟ ਅਸੀਂ ਉਹਨਾਂ ਤੋਂ ਲੈਂਦੇ ਆ ਜਾਂ ਉੱਥੇ ਜਿਹੜੀਆਂ ਕੰਪਨੀਆਂ ਸਥਾਪਿਤ ਨੇ, ਉਹ ਕੰਪਨੀਆਂ ਜੇਕਰ ਅਮਰੀਕਾ ਦੇ ਵਿੱਚ ਆ ਕੇ ਆਪਣੇ ਆਪ ਨੂੰ ਸਥਾਪਿਤ ਕਰਦੀਆਂ ਨੇ, ਉੱਥੇ ਆ ਕੇ ਆਪਣਾ ਨਿਰਮਾਣ ਕਾਰਜ ਸ਼ੁਰੂ ਕਰਦੀਆਂ ਨੇ, ਪਲਾਂਟ ਲਾਉਂਦੀਆਂ ਨੇ, ਤਾਂ ਟੈਕਸ ਤੋਂ ਰਾਹਤ ਮਿਲ ਸਕਦੀ ਹੈ। ਨਹੀਂ ਤਾਂ ਹੋਰਨਾਂ ਮੁਲਕਾਂ ਤੋਂ ਜਿਹੜਾ ਵੀ ਸਮਾਨ ਅਮਰੀਕਾ ਦੇ ਵਿੱਚ ਆਏਗਾ, ਉਹਦੇ ਉੱਤੇ 50% ਟੈਰਿਫ ਲੱਗੇਗਾ ਤੇ ਸੰਭਾਵਿਤ ਹੈ, ਕਹਿੰਦੇ 1 ਜੂਨ ਤੋਂ ਇਹ ਟੈਰਿਫ ਸ਼ੁਰੂ ਕਰ ਦਿੱਤਾ ਜਾਵੇਗਾ ਅਮਰੀਕਾ ਦੀ ਸਰਕਾਰ ਵੱਲੋਂ। ਤੇ ਖਾਸ ਕਰ ਯੂਰਪੀਅਨ ਯੂਨੀਅਨ ਨੂੰ ਇੱਕ ਚੇਤਾਵਨੀ ਦਿੱਤੀ ਹੈ Trump ਨੇ, ਜਦ ਕਿ ਯੂਰਪੀਅਨ ਯੂਨੀਅਨ ਦੇ ਜਿਹੜੇ ਆਗੂ ਨੇ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਅਜਿਹੀਆਂ ਚੇਤਾਵਨੀਆਂ ਦਾ ਕੋਈ ਡਰ ਨਹੀਂ, ਸਾਡਾ ਵਪਾਰ ਚੱਲ ਰਿਹਾ ਹੈ, ਸਮਝੌਤਿਆਂ ਦੇ ਤਹਿਤ ਚੱਲ ਰਿਹਾ ਤੇ ਉਹ ਵਪਾਰ ਇਸੇ ਤਰ੍ਹਾਂ ਜਾਰੀ ਰਹੇਗਾ, ਪਰ Trump ਦੀਆਂ ਇਹਨਾਂ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਡੋਨਾਲਡ Trump ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ 50% ਟੈਰਿਫ ਲੱਗੇਗਾ, ਨਹੀਂ ਤਾਂ ਨਿਰਮਾਣ ਕਾਰਜ ਕੋਈ ਵੀ ਪ੍ਰੋਡਕਟ ਬਣਾਉਣ ਵਾਲੀ ਗੱਲ ਆ ਤਾਂ ਸਾਡੇ ਦੇਸ਼ ਦੇ ਵਿੱਚ ਕਰਨੀ ਸ਼ੁਰੂ ਕਰ ਦਿਓ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਐਪਲ ਆਈਫੋਨ ਨਿਰਮਾਤਾ ਕੰਪਨੀ ਨੂੰ ਵੀ ਉਹਨਾਂ ਨੇ ਅਜਿਹੀ ਹੀ ਧਮਕੀ ਦਿੱਤੀ ਸੀ। ਕਹਿੰਦੇ 25% ਟੈਰਿਫ ਲਾਵਾਂਗੇ ਜੇਕਰ ਤੁਸੀਂ ਅਮਰੀਕਾ ਦੇ ਵਿੱਚ ਐਪਲ ਦਾ ਨਿਰਮਾਣ ਕਾਰਜ ਸ਼ੁਰੂ ਨਹੀਂ ਕੀਤਾ। ਜੇਕਰ ਤੁਸੀਂ ਖਾਸ ਕਰ ਭਾਰਤ ਵਰਗੇ ਮੁਲਕਾਂ ਤੋਂ ਐਪਲ ਦੇ ਫੋਨ ਬਣਾ ਕੇ ਅਮਰੀਕਾ ਭੇਜੋਗੇ ਤਾਂ 25% ਤੱਕ ਟੈਰਿਫ ਉਹਦੇ ਉੱਤੇ ਲੱਗੇਗਾ। ਤਾਂ ਉਹਦਾ ਸਿੱਧਾ ਬੋਝ ਲੋਕਾਂ ਦੇ ਉੱਤੇ ਪੈਣਾ ਹੈ, ਕਿਉਂਕਿ ਜੇਕਰ ਕੋਈ ਕੰਪਨੀ ਦਾ ਪ੍ਰੋਡਕਟ ਕੋਈ ਵੀ ਅੱਗੇ ਬਿਜ਼ਨਸਮੈਨ, ਕੋਈ ਵੀ ਉਦਯੋਗਪਤੀ ਖਰੀਦਦਾ ਹੈ, ਵਪਾਰੀ ਖਰੀਦਦਾ ਹੈ, ਤਾਂ ਉਹਨੇ ਵੀ ਫਿਰ ਓਨਾ ਖਰਚਾ ਆਪਣਾ ਕੱਢਣਾ ਹੈ, ਤਾਂ ਉਹ 25% ਤੱਕ ਮੋਬਾਈਲ ਨੇ ਜਿਹੜੇ ਉਹ ਮਹਿੰਗੇ ਹੋ ਸਕਦੇ ਨੇ। 25 ਤੋਂ ਵੀ ਜ਼ਿਆਦਾ ਫੀਸਦੀ ਅਮਰੀਕਾ ਦੇ ਵਿੱਚ ਆਈਫੋਨ ਮਹਿੰਗੇ ਹੋ ਸਕਦੇ ਨੇ ਜੇਕਰ ਇਹ ਟੈਰਿਫ ਲੱਗਦਾ ਹੈ। ਤੇ ਹੁਣ ਜ਼ਿਕਰ ਕਰੀਏ ਜੇਕਰ ਤਾਂ ਜਿਹੜੀ ਯੂਰਪੀਅਨ ਯੂਨੀਅਨ ਆ, ਉਹਨਾਂ ਵੱਲੋਂ ਅਮਰੀਕਾ ਦੇ ਨਾਲ 900 ਅਰਬ ਡਾਲਰ ਤੋਂ ਜ਼ਿਆਦਾ ਦਾ ਆਪਸੀ ਟ੍ਰੇਡ ਕੀਤਾ ਜਾਂਦਾ ਹੈ, ਯਾਨੀ ਕਿ ਵਪਾਰ ਹੁੰਦਾ ਹੈ। ਪਿਛਲੇ ਸਾਲ ਯੂਰਪੀਅਨ ਯੂਨੀਅਨ ਨੇ ਅਮਰੀਕਾ ਨੂੰ 600 ਅਰਬ ਡਾਲਰ ਤੋਂ ਜ਼ਿਆਦਾ ਦਾ ਸਮਾਨ ਭੇਜਿਆ ਸੀਗਾ ਤੇ 370 ਅਰਬ ਡਾਲਰ ਦਾ ਸਮਾਨ ਖਰੀਦਿਆ ਵੀ ਸੀਗਾ। ਯਾਨੀ ਕਿ Trump ਪਤਾ ਨਹੀਂ ਕਿਹੜੀ ਗੱਲ ਤੋਂ ਟੈਰਿਫ ਲਾਉਣ ਦੀ ਗੱਲ ਕਰਦੇ ਨੇ, ਪਰ ਜਦ ਕਿ ਵਪਾਰ ਤੋਂ ਬਿਨਾਂ ਗੱਲ ਨਹੀਂ ਚੱਲਦੀ। ਮੁਲਕਾਂ ਦੇ ਵਿੱਚ ਚੀਜ਼ਾਂ ਦੀ ਜਿਨ੍ਹਾਂ ਦੀ ਪੈਦਾਵਾਰ ਨਹੀਂ ਹੁੰਦੀ, ਉਹ ਦੂਜੇ ਮੁਲਕਾਂ ਤੋਂ ਮੰਗਵਾਉਣੀਆਂ ਹੀ ਪੈਂਦੀਆਂ ਨੇ, ਤੇ ਜਿਨ੍ਹਾਂ ਨੂੰ ਲੋੜ ਹੁੰਦੀ ਆ, ਅਮਰੀਕਾ ਦੇ ਵਿੱਚ ਜਿਹੜੇ ਪ੍ਰੋਡਕਟ ਬਣਦੇ ਨੇ ਉਹ ਦੂਜਿਆਂ ਨੂੰ ਭੇਜਣੇ ਹੀ ਪੈਂਦੇ ਨੇ। ਯਾਨੀ ਕਿ ਹੱਥ ਨੂੰ ਹੱਥ ਵਾਲੀ ਗੱਲ ਹੈ ਕਿ ਲੈਣ ਦੇਣ ਬਣਿਆ ਹੋਇਆ ਹੈ, ਪਰ ਇਹਦੇ ਉੱਤੇ Trump ਸਰਕਾਰ ਪਤਾ ਨਹੀਂ ਕਿਉਂ ਟੈਰਿਫ ਵਾਰ ਛੇੜ ਕੇ ਬੈਠ ਚੁੱਕੀ ਹੈ। ਭਾਰਤ ਦੇ ਉੱਤੇ ਵੀ ਟੈਰਿਫ ਲਾਉਣ ਦੀਆਂ ਗੱਲਾਂ ਚੱਲ ਪਈਆਂ ਨੇ।
ਇਸ ਤੋਂ ਇਲਾਵਾ ਚਾਈਨਾ ਦੇ ਉੱਤੇ ਤਾਂ 145% ਟੈਰਿਫ ਲਾਉਣ ਦਾ ਐਲਾਨ Trump ਨੇ ਕਰ ਦਿੱਤਾ ਸੀ। ਪਿੱਛੇ ਜੇ ਚਾਈਨਾ ਦੇ ਨਾਲ ਉਹਨਾਂ ਦੇ ਅਧਿਕਾਰੀਆਂ ਦੀਆਂ, ਉਹਨਾਂ ਦੇ ਮੰਤਰੀਆਂ ਦੀਆਂ, ਵਫਦ ਦੀਆਂ ਮੀਟਿੰਗਾਂ ਹੁੰਦੀਆਂ ਨੇ ਤਾਂ ਟੈਰਿਫ ਦੇ ਵਿੱਚ ਥੋੜ੍ਹੀ ਜਿਹੀ ਢਿੱਲ ਦੇਣ ਦੀ ਗੱਲ ਹੁੰਦੀ ਨਜ਼ਰ ਆਉਂਦੀ ਹੈ, ਪਰ ਕਦੋਂ ਤੋਂ ਕਿਸ ਤਰ੍ਹਾਂ ਇਹ ਅਜੇ ਤੱਕ ਕੋਈ ਵੀ ਕਿਆਸਰਾਈ ਨਹੀਂ ਲਗਾਈ ਜਾ ਸਕਦੀ। ਵਪਾਰ ਸਮਝੌਤੇ ਹੋਏ ਪਰ ਟੈਰਿਫ ਘਟਾਉਣ ਦੀ ਗੱਲ ਕਿਤੇ ਵੀ ਨਜ਼ਰ ਨਹੀਂ ਆਈ। ਤੇ ਹੁਣ ਡੋਨਾਲਡ Trump ਨੇ ਨਵੀਂ ਚਰਚਾ ਛੇੜੀ ਹੈ ਕਿ ਯੂਰਪੀਅਨ ਯੂਨੀਅਨ ਨੂੰ ਵੀ ਟੈਰਿਫ ਦਾ ਸਾਹਮਣਾ ਕਰਨਾ ਪਵੇਗਾ, ਨਹੀਂ ਤਾਂ ਉਹ ਆਪਣੇ ਪ੍ਰੋਡਕਟ ਨੇ ਜਿਹੜੇ ਉਹਨਾਂ ਮੁਲਕਾਂ ਦੇ ਵਿੱਚ ਬਣਦੇ ਨੇ, ਉਹ ਕੰਪਨੀਆਂ ਅਮਰੀਕਾ ਦੇ ਵਿੱਚ ਸਥਾਪਿਤ ਹੋਣ ਤੇ ਫੇਰ ਟੈਰਿਫ ਤੋਂ ਬਚ ਸਕਦੀਆਂ ਨੇ। ਸੋ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਟੈਰਿਫ ਮਾਮਲਾ ਕੀ ਮੋੜ ਲੈਂਦਾ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।